ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਸਾਧ ਸੰਗਤ ਜੀ, ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ, ਨਾਨਕਸਰ ਮੋਗੇ ਵਾਲੇ। ਸੋ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਆਪਾਂ ਫਤਿਹ ਦੀ ਸਾਂਝ ਪਾਈਏ। ਸਾਰੀਆਂ ਹੀ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਉਸ ਮਾਲਕ ਦੇ ਅੱਗੇ ਇਹੀ ਬੇਨਤੀ ਕਰਦੇ ਹਾਂ, ਇੱਕ ਟਾਈਮ ਨਹੀਂ ਦੋ ਟਾਈਮ ਹੀ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਹੇ ਖੰਡੇ ਵਾਲੇ ਬਾਪੂ, ਧੰਨ ਧੰਨ ਸ਼ਹੀਦੋ ਸਿੰਘੋ, ਜਿਹੜਾ ਵੀ ਤੁਹਾਡੇ ਦਰਬਾਰ ਦੇ ਵਿੱਚ ਆ ਗਿਆ, ਜਿਸ ਪ੍ਰਾਣੀ ਨੇ ਵੀ ਤੁਹਾਡਾ ਆਪਣੇ ਮੂੰਹ ਤੋਂ ਨਾਮ ਲੈ ਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹਦੀ ਵੀ ਰਸਨਾ ਦੇ ਉੱਤੇ ਤੁਹਾਡਾ ਬਾਪੂ ਜੀ ਨਾਮ ਆ ਗਿਆ, ਪਾਤਸ਼ਾਹ ਉਹਦੇ ਬੇੜੇ ਪਾਰ ਲਾਉਣੇ, ਉਹਦੇ 'ਤੇ ਕਿਰਪਾ ਕਰਨੀ। ਸਾਧ ਸੰਗਤ ਜੀ, ਬਹੁਤ ਭਿਆਨਕ ਸਮਾਂ ਆ ਰਿਹਾ। ਤੁਸੀਂ ਰੋਜ਼ ਹੀ ਦੇਖਦੇ ਹਾਂ ਆਪਾਂ ਸਾਧ ਸੰਗਤ ਜੀ ਆਪਾਂ, ਪਰ ਗੁਰੂ ਦੇ ਪਿਆਰਿਓ, ਹੋਰ ਤੁਸੀਂ 15 ਸਾਲ ਜਾਂ 20 ਸਾਲ ਤੱਕ ਦੇਖੋ ਸਾਧ ਸੰਗਤ ਜੀ, ਕਿਵੇਂ ਗੁਰੂ ਦੇ ਪਿਆਰਿਓ ਬਹੁਤ ਭਿਆਨਕ ਸਮਾਂ ਆ ਜਾਊਗਾ। ਆਪਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਤਰਸਿਆ ਕਰਾਂਗੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਮੈਂ 4-5 ਦਿਨ ਹੋ ਗਏ ਆ ਸਾਧ ਸੰਗਤ ਜੀ, ਇੱਥੇ ਸਾਡੇ ਮੋਗੇ ਦੇ ਵਿੱਚ ਗੱਲ ਹੀ ਸੁਣੀ ਸੀਗੀ ਸਾਧ ਸੰਗਤ ਜੀ, ਕਿਸੇ ਗੁਰਦੁਆਰਾ ਸਾਹਿਬ ਤੋਂ ਸੁਣਿਆ ਸੀ ਸਾਧ ਸੰਗਤ ਜੀ ਕਿ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਨੂੰ ਗੁਟਕਾ ਤੱਕ ਨਹੀਂ ਦਿੰਦੇ ਅੱਗੇ ਪੜ੍ਹਨ ਵਾਸਤੇ, ਕੋਈ ਜਪਜੀ ਸਾਹਿਬ, ਕੋਈ ਚੌਪਾਈ ਦਾ ਜਾਪ, ਕੋਈ ਰਹਿਰਾਸ, ਕੁਛ ਨਹੀਂ ਦਿੰਦੇ ਗੇ।
ਬਸ ਤੁਸੀਂ ਸਿੱਧੇ ਆਓ, ਮੱਥਾ ਟੇਕੋ, ਓਨੀ ਪੈਰੀ ਤੁਸੀਂ ਆਪਦੇ ਘਰੇ ਚਲੇ ਜਾਓ। ਜਾਂ ਫਿਰ ਜਿੰਨਾ ਚਿਰ ਗੁਰੂ ਸਾਹਿਬ ਜੀ ਦਾ ਜਾਪ ਹੁੰਦਾ, ਨਿਤਨੇਮ ਹੁੰਦਾ, ਆਥਣ ਸਵੇਰ ਤੁਸੀਂ ਬੈਠ ਸਕਦੇ ਹੋ। ਉਸ ਤੋਂ ਉਪਰੰਤ ਇੱਥੇ ਕੋਈ ਬੈਠ ਨਹੀਂ ਸਕਦਾ ਗਾ, ਬੈਠਣ ਦੀ ਮਨਾਹੀ ਹੈ। ਔਰ ਜੇ ਤੁਸੀਂ ਕੋਈ ਪਾਠ ਕਰਨਾ ਹੈ, ਉਹ ਵੀ ਗੁਟਕਾ ਸਾਹਿਬ ਆਪਦੇ ਘਰੋਂ ਲੈ ਕੇ ਆਓ, ਨਹੀਂ ਦੁਕਾਨ ਤੋਂ ਖਰੀਦ ਕੇ ਲੈ ਕੇ ਆਓ। ਦੁਕਾਨ ਤੋਂ ਖਰੀਦ ਕੇ ਲੈ ਕੇ ਆਓ, ਆਪਣੇ ਖੀਸੇ ਵਿੱਚ ਪਾ ਕੇ ਲੈ ਕੇ ਜਾਓ, ਆਪਣੀ ਜੇਬ ਵਿੱਚ ਪਾ ਕੇ ਲੈ ਕੇ ਜਾਓ। ਸੰਗਤ ਜੀ, ਤੁਸੀਂ ਬਹੁਤ ਸੂਝਵਾਨ ਆ। ਮੈਂ ਕੋਈ ਸੰਤ ਬਾਬਾ ਨਹੀਂ ਜਿਹੜਾ ਜੁੱਤੀਆਂ ਝਾੜਨ ਵਾਲਾ ਹੋਵੇ ਸਾਧ ਸੰਗਤ ਜੀ ਸੰਗਤ ਦੀਆਂ, ਉਹ ਕੋਈ ਸੰਤ ਬਾਬਾ ਨਹੀਂ ਹੁੰਦਾ ਗੁਰੂ ਦੇ ਪਿਆਰਿਓ। ਸੇਵਾਦਾਰ ਤਾਂ ਜ਼ਰੂਰ ਹੋ ਸਕਦਾ ਸਾਧ ਸੰਗਤ ਜੀ, ਪਰ ਮੱਤ ਬੁੱਧ ਸਾਧ ਸੰਗਤ ਜੀ ਜਿੰਨੀ ਕੁ ਖੰਡੇ ਵਾਲੇ ਨੇ ਬਖਸ਼ੀ ਹੈ, ਓਨੀ ਕੁ ਬੋਲ ਦਿੰਦੇ ਆ। ਪਤਾ ਨਹੀਂ ਸੰਗਤ ਇਸ ਚੀਜ਼ ਨੂੰ ਚੰਗਾ ਸਮਝਦੀ ਹੈ ਜਾਂ ਬੁਰਾ ਸਮਝਦੀ ਹੈ, ਸਾਡਾ ਬੋਲਿਆ ਹੋਇਆ ਵਿਆ। ਪਰ ਸਾਧ ਸੰਗਤ ਜੀ ਸਾਡੇ ਵੱਸੋਂ ਬਾਹਰ ਹੈ। ਜਿਵੇਂ ਉਹ ਖੰਡੇ ਵਾਲੀ ਸੱਚੀ ਸਰਕਾਰ ਸਾਡੇ ਕੋਲੋਂ ਬੁਲਾ ਲੈਂਦੀ, ਅਸੀਂ ਬੋਲ ਪੈਂਦੇ ਹਾਂ। ਪਤਾ ਨਹੀਂ ਸਾਧ ਸੰਗਤ ਜੀ ਕਿਵੇਂ ਉਹ ਬੁਲਾਉਂਦੇ ਆ ਜਾਂ ਕਿਵੇਂ ਸਾਡੇ 'ਤੇ ਸੰਗਤ ਖੁਸ਼ ਹੁੰਦੀ ਹੈ ਕਿ ਨਹੀਂ ਖੁਸ਼ ਹੁੰਦੀ। ਸਾਧ ਸੰਗਤ ਜੀ, ਤੁਸੀਂ ਸਾਧ ਸੰਗਤ ਜੀ ਇਹ ਦੇਖੋ ਕਿ ਜੇ ਗੁਰੂ ਘਰ ਦੇ ਵਿੱਚ ਕੋਈ ਜਾਪ ਕਰੇ, ਗੁਰਬਾਣੀ ਦਾ ਜਾਪ ਕਰੇ ਸਾਧ ਸੰਗਤ ਜੀ ਗੁਟਕੇ ਤੋਂ ਵੇਖ ਕੇ, ਸਾਧ ਸੰਗਤ ਜੀ ਆਪ ਜੀ ਨੇ ਦੇਖਿਆ ਹੋਊਗਾ, ਦਾਸ ਨੇ ਤਾਂ ਬਹੁਤ ਵਾਰੀ ਵੇਖਿਆ। ਅਸੀਂ ਸ਼ਹੀਦਾਂ ਸਾਹਿਬ ਬਾਬਾ ਜੀ ਦੀ ਜਗ੍ਹਾ 'ਤੇ ਦੇਖਿਆ, ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਸਿੱਧੀਆਂ ਲੱਤਾਂ ਗੁਰੂ ਗ੍ਰੰਥ ਸਾਹਿਬ ਨੂੰ ਕਰਕੇ ਸਾਧ ਸੰਗਤ ਜੀ ਸਿੱਧੀਆਂ ਲੱਤਾਂ ਨਸਾਲ ਕੇ ਬੈਠ ਜਾਂਦੇ ਆ ਅਤੇ ਪਾਠ ਕਰਦੇ ਆ। ਕਈ ਸਾਧ ਸੰਗਤ ਜੀ ਉੱਥੇ ਇਹੋ ਜਿਹੀਆਂ ਬੀਬੀਆਂ ਜਿਹੜੀਆਂ ਸਿਰ ਵੀ ਨਹੀਂ ਸਾਧ ਸੰਗਤ ਜੀ ਕੱਜਦੀਆਂ, ਆਪਦੇ ਸਿਰ ਦੇ ਉੱਤੇ ਚੁੰਨੀ ਤੱਕ ਵੀ ਨਹੀਂ ਲੈਂਦੀਆਂ, ਗਲ 'ਚ ਹੀ ਚੁੰਨੀ ਪਾਈ ਹੁੰਦੀ ਹੈ। ਜੇ ਕਿਸੇ ਦੂਸਰੀ ਭੈਣ ਨੇ ਇਸ਼ਾਰਾ ਕਰਤਾ ਤੇ ਚੁੰਨੀ ਲੈ ਲਈ, ਜੇ ਸਿਰ ਦੇ ਉੱਤੋਂ ਡਿੱਗ ਪਈ ਫਿਰ ਨਹੀਂ ਖਿਆਲ ਰਹਿਣਾ ਕਿ ਚੁੰਨੀ ਸਿਰ ਤੋਂ ਡਿੱਗ ਪਈ ਹੈ। ਮੈਂ ਸਾਧ ਸੰਗਤ ਜੀ ਗੱਲ ਜਿਹੜੀ ਆਪ ਜੀ ਦੇ ਨਾਲ ਕਰਨਾ ਚਾਹੁੰਦਾ, ਸਾਧ ਸੰਗਤ ਜੀ ਉਸ ਗੱਲ ਨੂੰ ਸਮਝਿਆ ਜੋ। ਸਾਧ ਸੰਗਤ ਜੀ, ਜੇ ਅਸੀਂ ਗੁਰੂ ਘਰ ਦੇ ਵਿੱਚ ਗੁਰਬਾਣੀ ਪੜ੍ਹਾਂਗੇ, ਜਾਪ ਕਰਾਂਗੇ, ਜੇ ਅਸੀਂ ਗਲਤ ਕਿਸੇ ਤਰੀਕੇ ਨਾਲ ਢੰਗ ਨਾਲ ਕਰਾਂਗੇ ਸਾਧ ਸੰਗਤ ਜੀ, ਸਾਨੂੰ ਕੋਈ ਪਾਠੀ ਸਿੰਘ, ਗ੍ਰੰਥੀ ਸਿੰਘ ਸਾਨੂੰ ਰੋਕੂਗਾ ਕਿ ਭਾਈ ਤੂੰ ਪਾਠ ਕਰਨਾ, ਤੂੰ ਸਿਰ ਕੱਜ ਆਪਦਾ, ਸਿਰ ਨੰਗਾ ਤੇਰਾ, ਚੌਂਕੜਾ ਮਾਰ ਕੇ ਬੈਠ ਇੱਥੇ।
ਕਦੀ ਤੂੰ ਦਰੀ ਨੂੰ ਹੱਥ ਲਾਉਣਾ, ਕਦੀ ਤੂੰ ਕਿੱਧਰ ਨੂੰ ਹੱਥ ਲਾਉਣਾ। ਕਈ ਤਰ੍ਹਾਂ ਦੀਆਂ ਸਾਧ ਸੰਗਤ ਜੀ ਬੇਅਦਬੀਆਂ ਹੁੰਦੀਆਂ, ਸਾਨੂੰ ਦੱਸੂਗਾ। ਜੇ ਅਸੀਂ ਸਾਧ ਸੰਗਤ ਜੀ ਹੁਣ ਮੰਨ ਲਾ ਵੀ ਗੁਟਕਾ ਸਾਧ ਸੰਗਤ ਜੀ ਕਿਸੇ ਦੀ ਜੇਬ ਦੇ ਵਿੱਚ ਆ ਜਾਂ ਕਿਸੇ ਦੇ ਗੀਸੇ ਵਿੱਚ ਆ ਸਾਧ ਸੰਗਤ ਜੀ, ਰਸਤੇ ਵਿੱਚ ਸਾਧ ਸੰਗਤ ਜੀ ਕੋਈ ਬੰਦਾ ਜਰਦੇ ਵਾਲਾ ਹੀ ਮਿਲ ਜਾਂਦਾ ਸਾਧ ਸੰਗਤ ਜੀ, ਜਾਂ ਕੋਈ ਭੈਣ ਹੀ ਸਾਧ ਸੰਗਤ ਜੀ ਕੋਈ ਮਿਲ ਜਾਂਦੀ ਹੈ, ਕਿਸੇ ਦੀ ਸਿਰ ਦੇ ਉੱਤੇ ਸਾਧ ਸੰਗਤ ਜੀ ਗੋਹੇ ਦੀ ਟੋਕਰੀ ਚੱਕੀ ਹੁੰਦੀ ਹੈ, ਇੱਕ ਦੂਜੇ ਨੂੰ ਹਾਲ ਪੁੱਛਣ ਲੱਗ ਪੈਂਦੀਆਂ, ਭੈਣੇ ਠੀਕ ਹੈ, ਕੀ ਹਾਲ ਆ ਪਰਿਵਾਰ ਦਾ, ਗੋਹੇ ਦੀ ਟੋਕਰੀ ਗਾਂਹ ਅੱਗੇ ਚੱਕੀ ਵੀ ਹੈ। ਕੋਈ ਇਹ ਵੀ ਹੋ ਸਕਦਾ ਸਾਧ ਸੰਗਤ ਜੀ ਅਗਲਾ ਕਹਿੰਦਾ ਮੈਨੂੰ ਆਹ ਗੋਹੇ ਦੀ ਟੋਕਰੀ ਚੁਕਾ ਜਾ, ਜਾਂ ਸਾਧ ਸੰਗਤ ਜੀ ਕੋਈ ਜਰਦੇ ਦੀ ਪੁੜੀ ਸਾਧ ਸੰਗਤ ਜੀ ਕਿਸੇ ਦੇ ਕੋਲੇ ਆ, ਜਾਂ ਕਿਸੇ ਨੇ ਸਾਧ ਸੰਗਤ ਜੀ ਬੀੜੀ ਸਿਗਰਟ ਲਾਈ ਹੈ, ਉਹਨੇ ਬੁਲਾ ਲਿਆ ਵੀ ਕੀ ਹਾਲ ਆ ਵੀ ਤੇਰਾ ਠੀਕ ਹੈ। ਪਤਾ ਨਹੀਂ ਸਾਧ ਸੰਗਤ ਜੀ ਕੋਲੇ ਗੁਟਕਾ ਸਾਹਿਬ ਉਹਨੇ ਕਿੱਥੇ ਬੈਠ ਜਾਣਾ, ਕਿੱਥੇ ਨਹੀਂ ਬੈਠ ਜਾਣਾ। ਸਾਧ ਸੰਗਤ ਜੀ ਆਉਂਦੇ ਹੋਏ ਦਾ ਸਾਧ ਸੰਗਤ ਜੀ ਭਾਵੇਂ ਨੰਗਾ ਸਿਰ ਹੋਵੇ, ਉੱਥੇ ਹੋ ਸਕਦਾ ਕਿ ਰੁਮਾਲ ਲੈ ਕੇ ਚਲਾ ਗਿਆ ਹੋਵੇ। ਇਹ ਗੱਲਾਂ ਠੀਕ ਆ ਸਾਧ ਸੰਗਤ ਜੀ? ਅੱਜ ਗੁਰੂ ਦੇ ਪਿਆਰਿਓ ਸਿਰਫ ਇੱਕ ਇੰਨੀ ਗੱਲਬਾਤ ਰਹਿ ਗਈ ਵੀ ਗੋਲਕ ਦੇ ਵਿੱਚ ਪੈਸੇ ਪਾ ਜਿਹੜੇ ਪਾਉਣੇ ਆ, ਓਨੀ ਪੈਰੀ ਪਿੱਛੇ ਮੁੜ ਜਾ ਬਸ। ਉਦੋਂ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਤਾਲੇ ਲੋਕ ਲੱਗ ਗਏ। ਗੁਰੂ ਦੇ ਪਿਆਰਿਓ, ਜਿਹੜੇ ਗੁਰੂ ਘਰ ਹੁੰਦੇ ਸਾਧ ਸੰਗਤ ਜੀ ਸਾਡੇ ਇੱਥੇ ਸਾਧ ਸੰਗਤ ਜੀ ਸਾਨੂੰ ਗਿਆਨ ਮਿਲਦਾ ਸੀਗਾ, ਸੋਝੀ ਮਿਲਦੀ ਸੀ, ਬੈਠਣ ਉੱਠਣ ਦਾ ਪਤਾ ਲੱਗਦਾ ਸੀਗਾ। ਜਿਵੇਂ ਸਾਧ ਸੰਗਤ ਜੀ ਪਹਿਲਾਂ ਦਾਸ ਨੇ ਇੱਕ ਦੀਵਾਨ ਦੇ ਵਿੱਚ ਦੱਸਿਆ ਸੀਗਾ, 6 ਕੁ ਮਹੀਨੇ ਹੋ ਗਏ ਆ, ਕੋਈ ਸਰਸੇ ਵਾਲਾ ਪ੍ਰੇਮੀ ਸੀਗਾ ਸਾਧ ਸੰਗਤ ਜੀ, ਉਹਨਾਂ ਦੇ ਘਰੇ ਗਏ ਅਸੀਂ ਅਤੇ ਉਹਨਾਂ ਦੀ ਮਾਤਾ ਸੀ ਬਜ਼ੁਰਗ ਸਾਧ ਸੰਗਤ ਜੀ, ਕਹਿੰਦੀ ਜੀ ਮੇਰੀ ਨੂੰਹ ਨੇ ਵੀ ਸੈਂਚੀਆਂ ਰੱਖੀਆਂ ਹੋਈਆਂ, ਉਹ ਵੀ ਪਾਠ ਕਰਦੀ ਹੈ। ਅਤੇ ਕਹਿੰਦੀ ਆ ਜਾਓ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਕਿਹਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਹਾਡੀ ਨੂੰਹ ਵੀ ਪਾਠ ਕਰਦੀ ਹੈ। ਸਾਧ ਸੰਗਤ ਜੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਗਏ, ਅਸੀਂ ਗਏ, ਸਾਧ ਸੰਗਤ ਜੀ ਜਿਹੜੇ ਬੈੱਡ ਦੇ ਉੱਤੇ ਪੈਂਦੇ ਆ ਉਹ ਮੀਆਂ ਬੀਬੀ ਜਾਂ ਨਾਲ ਬੱਚੇ ਪੈਂਦੇ ਆ, ਉਸੇ ਬੈੱਡ ਦੇ ਉੱਤੇ ਸਾਧ ਸੰਗਤ ਜਿਹਦੇ ਉੱਤੇ ਆਪਾਂ ਸੈਂਚੀ ਬਿਰਾਜਮਾਨ ਕਰਦੇ ਹਾਂ, ਆਪਾਂ ਨੂੰ ਸਾਧ ਸੰਗਤ ਜੀ ਦਾਸ ਨੂੰ ਉਹ ਬੋਲਣਾ ਨਹੀਂ ਆਉਂਦਾ ਇਸ ਤਰ੍ਹਾਂ ਕਰਕੇ ਆ, ਉਹ ਜੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗ੍ਰੰਥੀ ਰੱਖਣ ਵਾਲੀ ਹੁੰਦੀ ਹੈ। ਤੋ ਸਾਧ ਸੰਗਤ ਜੀ ਉਹ ਰੱਖੀ ਵੀ ਅਤੇ ਗੁਰੂ ਦੇ ਪਿਆਰਿਓ ਪੋਥੀ ਪ੍ਰਕਾਸ਼ ਕੀਤੀ, ਨਾ ਪੋਥੀ ਦੇ ਉੱਤੇ ਸਾਧ ਸੰਗਤ ਜੀ ਕੋਈ ਰੁਮਾਲ, ਨਾ ਕੋਈ ਕੱਪੜਾ, ਨਾ ਜਿਹੜੀ ਸਾਧ ਸੰਗਤ ਜੀ ਉਹ ਪ੍ਰਕਾਸ਼ ਕਰਨ ਵਾਲੀ ਸਾਧ ਸੰਗਤ ਜੀ ਜਿਵੇਂ ਇਸ ਤਰ੍ਹਾਂ ਕਰਕੇ ਆਪਾਂ ਸਾਧ ਸੰਗਤ ਜੀ ਹੁੰਦੀ ਆ ਉਹ ਬੰਦ ਵੀ ਹੋ ਜਾਂਦੀ, ਇਸ ਤਰ੍ਹਾਂ ਕਰਕੇ ਖੁੱਲ੍ਹ ਵੀ ਜਾਂਦੀ ਆ ਕਰਕੇ ਆ, ਉਹ ਵੀ ਨੰਗੀ।
ਤੇ ਉਹ ਜਨਾਨੀ ਦਾ ਸਾਧ ਸੰਗਤ ਜੀ ਜਿਹੜੀ ਉਹਦੀ ਨੂੰਹ ਸੀ, ਉਹਦਾ ਸਿਰ ਵੀ ਸਾਧ ਸੰਗਤ ਜੀ ਨੰਗਾ, ਤੇ ਕਮਰੇ ਵਿੱਚ ਲੈ ਗਈ ਸਾਧ ਸੰਗਤ ਜੀ ਉਹੀ ਚਾਦਰ ਜਿੱਥੇ ਜਵਾਕ ਬਹਿੰਦੇ ਆ, ਚੜ੍ਹਦੇ ਆ। ਸੈਂਚੀ ਵੀ ਸਾਧ ਸੰਗਤ ਜੀ ਪ੍ਰਕਾਸ਼ ਕੀਤੀ ਹੋਈ, ਕੋਈ ਉੱਤੇ ਕੱਪੜਾ ਨਹੀਂ, ਕੋਈ ਕੁਛ ਨਹੀਂ, ਕੋਈ ਕੱਪੜਾ ਨਹੀਂ, ਇਸ ਤਰ੍ਹਾਂ ਕਰਕੇ ਆ। ਤੇ ਸਾਧ ਸੰਗਤ ਜੀ ਇਹੋ ਜਿਹੀਆਂ ਕੋਈ ਬੇਅਦਬੀਆਂ। ਮੈਂ ਕਹਿਣਾ ਕੀਤਾ, ਦਾਸ ਨੇ ਕਹਿਣਾ ਕੀਤਾ ਕਿ ਭਾਈ ਇਹਦੇ ਥੱਲੇ ਤਾਂ ਕੋਈ ਕੱਪੜਾ ਰੱਖ ਲਓ ਜਾਂ ਉੱਤੇ ਤਾਂ ਸੈਂਚੀ ਦੇ ਉੱਤੇ ਕੱਪੜਾ ਦੇ ਦਿਓ, ਇਹ ਨੰਗੀ ਪਈ ਹੈ। ਨਹੀਂ ਬਾਬਾ ਜੀ, ਕੋਈ ਆ ਜਾਂਦਾ ਦਰਸ਼ਨ ਕਰ ਲੈਂਦਾ। ਸਾਧ ਸੰਗਤ ਜੀ ਵੇਖੋ ਕਿੱਡੀ ਵੱਡੀ ਹਉਮੈ ਹੈ, ਇਹ ਦਰਸ਼ਨ ਕਰਾਉਣ ਵਾਸਤੇ ਰੱਖੀ ਆ ਵੀ ਅਸੀਂ ਵੀ ਘਰੇ ਪਾਠ ਕਰਦੇ ਹਾਂ। ਅਸੀਂ ਜੇ ਪਾਠ ਕਰਦੇ ਹਾਂ ਤਾਂ ਸਾਧ ਸੰਗਤ ਜੀ ਇਹਨੂੰ ਥੱਲੇ ਤਾਂ ਕੋਈ ਰੁਮਾਲਾ ਦੇ ਲਓ, ਇਹਦੇ ਉੱਤੇ ਕੋਈ ਉੱਪਰ ਉੱਤੋਂ ਉੱਤੇ ਤਾਂ ਦੇ ਲਓ ਸਾਧ ਸੰਗਤ ਜੀ, ਉੱਤੇ ਕੋਈ ਥੱਲੇ ਗੱਦਾ ਵਿਛਾ ਦਿਓ, ਕੋਈ ਥੋੜ੍ਹਾ ਜਿਹਾ ਕੋਈ ਰੁਮਾਲ ਹੀ ਵਿਛਾ ਦਿਓ, ਕੋਈ ਉੱਤੇ ਕੋਈ ਸਾਧ ਸੰਗਤ ਜੀ ਕੋਈ ਚੀਜ਼ ਦੇ ਦਿਓ ਉਹਦੇ ਉੱਤੇ। ਸਾਧ ਸੰਗਤ ਜੀ ਉੱਧਰੋਂ ਕੋਈ ਜਰਦੇ ਵਾਲੇ ਸਾਧ ਸੰਗਤ ਜੀ, ਦਾਸ ਨੇ ਦੇਖਿਆ ਜਿਹੜਾ ਉਹਦੇ ਘਰ ਵਾਲਾ ਸਾਧ ਸੰਗਤ ਜੀ ਉਹ ਜਰਦਾ ਵੀ ਲਾਉਂਦਾ ਅਤੇ ਪਾਨ ਸੁਪਾਰੀ ਵਗੈਰਾ ਵੀ ਖਾਂਦਾ ਸਾਧ ਸੰਗਤ ਜੀ, ਉਹ ਅਸੀਂ ਖੁਦ ਉਹਨੂੰ ਵੇਖਿਆ। ਅਤੇ ਉਸੇ ਬੈੱਡ ਦੇ ਉੱਤੇ ਸਾਧ ਸੰਗਤ ਜੀ ਉਹ ਜੋ ਸੈਂਚੀ ਸੀਗੀ, ਜੋ ਪੰਜ ਗ੍ਰੰਥੀ ਸੀਗੀ ਜਾਂ ਕੋਈ ਸੀਗੀ ਸਾਜੀ ਪੋਥੀ ਸੀਗੀ, ਗੁਰੂ ਸਾਹਿਬ ਜੀ ਦੀ ਸੈਂਚੀ, ਜਿਵੇਂ ਸੈਂਚੀਆਂ ਭਾਗ ਹੁੰਦੇ ਆ, ਤੇ ਬਿਰਾਜਮਾਨ ਕੀਤੀ। ਇਹ ਸਾਧ ਸੰਗਤ ਜੀ ਬੇਅਦਬੀਆਂ ਨਹੀਂ ਹੈ। ਗੁਰੂ ਦੇ ਪਿਆਰਿਓ, ਹੁਣ ਜਦੋਂ ਦੇ ਸਾਧ ਸੰਗਤ ਜੀ ਆਪ ਜੀ ਦੇ ਨਾਲ ਗੱਲਾਂ ਦੱਸੀਏ, ਗੁਰੂ ਦੇ ਪਿਆਰਿਓ ਟਾਈਮ ਬਹੁਤ ਗਲਤ ਆ ਚੁੱਕਿਆ। ਅਖੰਡ ਪਾਠ ਕਰਾ ਲਈਏ, ਕੋਈ ਸਹਿਜ ਪਾਠ ਕਰਵਾ ਲਈਏ ਸਾਧ ਸੰਗਤ ਜੀ, ਸਾਨੂੰ ਬਿਨਾਂ ਭੁੱਕੀ ਤੋਂ ਸਾਧ ਸੰਗਤ ਜੀ, ਬਿਨਾਂ ਡੋਡਿਆਂ ਤੋਂ ਕੋਈ ਪਾਠੀ ਨਹੀਂ ਮਿਲਦਾ ਸਾਧ ਸੰਗਤ ਜੀ, ਸਭ ਭੁੱਕੀ ਦੇ ਯਾਰ ਹੀ ਮਿਲਦੇ ਆ। ਜਿਹੜਾ ਕੋਈ ਬੰਦਾ ਕਹਿ ਦੇਵੇ ਮਹਾਰਾਜ ਜੀ ਅਸੀਂ ਭੁੱਕੀ ਖਾਂਦੇ ਹਾਂ, ਜਾਂ ਘਰ ਦੇ ਕਹਿੰਦੇ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਕੀ, ਇਹ ਤਾਂ ਸਾਰੇ ਹੀ ਖਾਂਦੇ ਆ, ਨਾਲੇ ਆਪ ਖਾਂਦੇ ਆ ਘਰ ਵਾਲੇ, ਨਾਲੇ ਉਹਨਾਂ ਨੂੰ ਖਵਾਉਂਦੇ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ ਕੋਈ ਵਿਰਲਾ ਹੈਗਾ ਕੋਈ ਜਿਹੜਾ ਮਹਾਰਾਜ ਦਾ ਸਤਿਕਾਰ ਕਰਦਾ ਹੈਗੇ ਆ ਟਾਵੇਂ ਟਾਵੇਂ ਵਿੱਚ ਜਿਹੜੇ ਬਹੁਤ ਸਤਿਕਾਰ ਵਾਲੇ ਪਾਠੀ ਸਿੰਘ ਹੈ ਸਾਧ ਸੰਗਤ ਜੀ, ਜਿਹੜੇ ਮੈਂ 100 ਦੇ ਵਿੱਚੋਂ ਸਾਧ ਸੰਗਤ ਜੀ ਕੋਈ 10% ਹੀ ਕਹਾਂਗਾ ਕਿ 10% 100 ਦੇ ਵਿੱਚੋਂ ਸਾਧ ਸੰਗਤ ਜੀ ਹੈਗੇ ਆ ਜਿਹੜੇ ਕੋਈ ਵੀ ਨਸ਼ੇ ਨੂੰ ਹੱਥ ਨਹੀਂ ਲਾਉਂਦੇ, ਬਿਲਕੁਲ ਸਤਿਕਾਰ ਦੇ ਨਾਲ ਸਾਧ ਸੰਗਤ ਜੀ ਪੂਰਾ ਪਾਠ ਵਧੀਆ ਕਰਦੇ, ਢੰਗ ਨਾਲ ਕਰਦੇ, ਸ਼ੁੱਧ ਕਰਦੇ ਆ। ਪਰ ਸਾਧ ਸੰਗਤ ਜੀ ਜ਼ਮਾਨਾ ਕਿਹੋ ਜਿਹਾ ਆ ਗਿਆ। ਗੁਰੂ ਸਾਹਿਬ ਜੀ ਦੇ ਸਾਧ ਸੰਗਤ ਜੀ ਇੱਕ ਵਾਰੀ ਚਰਨ ਪੈ ਜਾਣ ਤਾਂ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚ ਗੁਰੂ ਘਰ ਲਿਜਾਣ ਦੀ ਜ਼ਰੂਰਤ ਨਹੀਂ ਸਾਧ ਸੰਗਤ ਜੀ, ਪਰ ਚਰਨ ਪੈ ਜਾਣ ਸਾਧ ਸੰਗਤ ਜੀ। ਜੇ ਲੋਕ ਵਿਖਾਵਾ ਕਰਨਾ, ਲੋਕਾਂ ਨੂੰ ਦਿਖਾਉਣਾ ਵੀ ਸਾਡਾ ਸਪੀਕਰ ਵੇਖ ਕੋਠੇ 'ਤੇ ਲੱਗਾ, ਚੁਬਾਰੇ 'ਤੇ ਲੱਗਾ, ਸਾਡੇ ਘਰੇ ਪਾਠ ਖੁੱਲ੍ਹਾ, ਜੇ ਹਉਮੈ ਆ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਜੇ ਨਸ਼ੇ ਹੀ ਵਰਤਨੇ ਘਰਾਂ ਦੇ ਵਿੱਚ ਤੇ ਅਸੀਂ ਪਾਠ ਕਰਵਾਇਆ ਨਹੀਂ ਸਾਧ ਸੰਗਤ ਜੀ, ਅਸੀਂ ਹੋਰ ਦੋ ਚਾਰ ਪਾਪ ਸਾਧ ਸੰਗਤ ਜੀ ਕੜਾਹੀਆ ਪਾਪਾਂ ਦਾ ਭਰ ਕੇ ਅਸੀਂ ਹੋਰ ਸਿਰ ਦੇ ਉੱਤੇ ਰੱਖ ਲਿਆ। ਇਹਦੀ ਸਾਨੂੰ ਮਾਫੀ ਕਦੋਂ ਮਿਲੂਗੀ ਸਾਧ ਸੰਗਤ ਜੀ?
ਸਿਰਫ ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਭੇਟਾ ਰੱਖੀ, ਇੰਨੇ ਪੈਸੇ ਦੇ ਦਿਓ ਜੀ, ਕਿਹੜਾ ਪਾਠ ਕਰਾਉਣਾ ਤੁਸੀਂ, 2100 ਵਾਲਾ ਕਰਾਉਣਾ ਕਿ 2200 ਵਾਲਾ ਕਰਾਉਣਾ ਕਿ 3500 ਵਾਲਾ ਕਰਾਉਣਾ ਕਿ 10,000 ਵਾਲਾ ਕਰਾਉਣਾ ਕਿ 15,000 ਵਾਲਾ ਕਰਾਉਣਾ, ਕਿਹੋ ਜਿਹਾ ਤੁਸੀਂ ਕਰਾਉਣਾ। ਗੁਰੂ ਦੇ ਪਿਆਰਿਓ, ਬਹੁਤ ਭਿਆਨਕ ਜ਼ਮਾਨਾ ਆ ਰਿਹਾ ਇਸ ਤਰ੍ਹਾਂ ਕਰਕੇ ਹੈ। ਅਤੇ ਮੈਂ ਇਹੀ ਚਾਹੁੰਦਾ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੀ ਸੱਚੀ ਸਰਕਾਰ, ਉਹਨਾਂ ਦੀ ਜਿਹੜੀ ਸੰਗਤ ਆ ਸਾਧ ਸੰਗਤ ਜੀ ਬਹੁਤ ਸੂਝਵਾਨ ਹੈ। ਆਪਾਂ ਜਿਉਂਦੇ ਜਿਉਂਦੇ ਸਾਧ ਸੰਗਤ ਜੀ ਜਿੰਨੇ ਕੁ ਆਪਾਂ ਕਰ ਸਕਦੇ ਹਾਂ ਓਨੇ ਕੁ ਗੁਰੂ ਦੇ ਪਿਆਰਿਓ ਆਪਾਂ ਧਾਰਮਿਕ ਦੀਵਾਨਾਂ ਰਾਹੀਂ ਸਾਧ ਸੰਗਤ ਜੀ ਇਹ ਪ੍ਰੇਰਨਾ ਕਰੀਏ ਵੱਧ ਤੋਂ ਵੱਧ। ਸਾਧ ਸੰਗਤ ਜੀ ਕਹਿੰਦੇ ਆ ਵੀ ਜਿਹਨੇ ਨਾਮ, ਜਿਹੜਾ ਕੋਈ ਨਾਮ ਜਪਦਾ ਸਾਧ ਸੰਗਤ ਜੀ, ਕੋਈ ਕੁਛ ਕਰਦਾ ਗੁਰੂ ਦੇ ਪਿਆਰੋ, ਰੱਬ ਨਾਲ ਜੁੜਿਆ ਹੁੰਦਾ, ਉਹਨੂੰ ਪੈਸੇ ਦੇ ਨਾਲ ਨਹੀਂ ਹੁੰਦਾ ਸਾਧ ਸੰਗਤ ਜੀ। ਤੁਸੀਂ ਅੱਜ ਸਾਧ ਸੰਗਤ ਜੀ ਕੋਈ ਪ੍ਰਚਾਰਕ ਲੈ ਕੇ ਆਉਂਦੇ ਆ, ਕਥਾਵਾਚਕ ਲੈ ਕੇ ਆਉਂਦੇ ਆ, ਕੋਈ ਰਾਗੀ ਸਿੰਘ ਲੈ ਕੇ ਆਉਂਦੇ ਆ, ਕੋਈ ਸੰਤ ਮਹਾਂਪੁਰਖ ਲੈ ਕੇ ਆਉਂਦੇ ਆ, ਉਹ ਸਾਧ ਸੰਗਤ ਜੀ ਪਹਿਲੇ ਪੈਸੇ ਕਾਰਮਦੇ ਆ। ਜੇ ਉਹ ਨਹੀਂ ਕਾਰਮਦੇ ਤਾਂ ਤੁਸੀਂ ਪਹਿਲਾਂ ਪੁੱਛਦੇ ਆ ਕਿ ਬਾਬਾ ਜੀ ਤੁਹਾਡੀ ਭੇਟਾ ਕਿੰਨੀ ਆ। ਕੋਈ ਕਹਿੰਦਾ ਜੀ ਸਾਡੀ 2.5 ਲੱਖ ਆ, ਕੋਈ ਕਹਿੰਦਾ 3 ਲੱਖ ਆ, ਕੋਈ ਕਹਿੰਦਾ ਜੀ ਸਾਡੀ ਲੱਖ ਰੁਪਈਆ, ਕੋਈ ਕਹਿੰਦਾ ਜੀ 80,000 ਰੁਪਈਆ, ਕੋਈ ਰਾਗੀ ਜੱਥਾ ਸਾਧ ਸੰਗਤ ਜੀ ਕਹੂਗਾ 50,000 ਰੁਪਈਆ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ। ਪਰ ਗੁਰੂ ਦੇ ਪਿਆਰਿਓ, ਉਹਨਾਂ ਨੇ ਆਪਣੀ ਭੇਟਾ ਜਿਹੜੀ ਬਣਦੀ ਆ ਉਹ ਲੈ ਜਾਣੀ ਆ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਜੇ ਕੋਈ ਕਹਿ ਦੋ ਕਿ ਬਾਬਾ ਜੀ ਸਾਡੀ ਨੂੰਹ ਬਿਮਾਰ ਆ, ਕੋਈ ਸਾਡੀ ਸੱਸ ਬਿਮਾਰ ਆ, ਜਾਂ ਸਾਡੇ ਘਰ ਵਾਲਾ ਬਿਮਾਰ ਆ, ਕਿ ਸਾਡਾ ਮੁੰਡਾ ਬਿਮਾਰ ਆ, ਉਹਨੇ ਕਹਿਣਾ ਭਾਈ ਬਿਮਾਰੀਆਂ ਤਾਂ ਆਉਂਦੀਆਂ ਨੇ ਇਹਦੀਆਂ, ਗੁਰੂ ਕੋਲੇ ਅਰਦਾਸ ਬੇਨਤੀ ਕਰਿਆ ਕਰੋ, ਗੁਰੂ ਘਰ ਦੇ ਵਿੱਚ ਆਇਆ ਕਰੋ। ਪਰ ਸਾਧ ਸੰਗਤ ਜੀ ਕਿਸੇ ਦੀ ਇੰਨੀ ਹਿੰਮਤ ਨਹੀਂ ਹੋਊਗੀ ਸਾਧ ਸੰਗਤ ਜੀ ਜਿਹੜਾ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਵੱਲੋਂ ਅਰਦਾਸ ਬੇਨਤੀ ਕਰੇ, ਸੱਚੇ ਪਾਤਸ਼ਾਹ ਇਹ ਜਿਹੜਾ ਦੁੱਖ ਸੁੱਖ ਮਿਲਦਾ ਇਹ ਕਰਮਾਂ ਦਾ ਮਿਲਦਾ, ਪਰ ਤੁਸੀਂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੋ ਇਸ ਪਰਿਵਾਰ ਦੇ ਉੱਤੇ, ਸੱਚੇ ਪਾਤਸ਼ਾਹ ਜੇ ਕੋਈ ਭੁੱਲ ਹੋ ਗਈ ਤੈਨੂੰ ਬਖਸ਼ ਦਿਓ। ਸਾਧ ਸੰਗਤ ਜੀ ਅਸੀਂ ਤਾਂ ਕਦੀ ਵੀ ਕਿਤੇ ਵੀ ਜਾਂਦੇ ਹਾਂ, ਕੋਈ ਵੀ ਸਾਡੀ ਭੇਟਾ ਨਹੀਂ, ਪਰ ਜਿਹੜੀ ਬਾਬਾ ਦੀਪ ਸਿੰਘ ਦੀ ਸੰਗਤ ਆ ਸਾਧ ਸੰਗਤ ਜੀ, ਮੈਂ ਉਹਨਾਂ ਵਾਸਤੇ ਤਾਂ ਕਹਿ ਸਕਦਾ, ਉਹ ਤਾਂ ਨਹੀਂ ਸਾਡਾ ਸਾਧ ਸੰਗਤ ਜੀ ਕੋਈ ਭੇਟਾ ਰੱਖਦੇ। ਸਾਧ ਸੰਗਤ ਜੀ ਫਰੀ ਕਹਿ ਕੇ ਜਾਂਦੇ ਹਾਂ ਅਤੇ ਭੇਟਾ ਵੀ ਸਾਧ ਸੰਗਤ ਜੀ ਬਿਲਕੁਲ ਸਾਧ ਸੰਗਤ ਜੀ ਉਨੀ ਦਿੰਦੇ ਆ ਜਿੰਨੀ ਸਾਧ ਸੰਗਤ ਜੀ ਦਾਸ ਦੀ ਮਨਿਆਦ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਬਾਹਰ ਹੋ ਜਾਂਦੀ ਹੈ। ਅਸੀਂ ਸੋਚਿਆ ਵੀ ਨਹੀਂ ਹੁੰਦਾ ਕਿ ਇੰਨੀ ਭੇਟਾ ਦੇ ਦੇਣਗੇ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਜਿਹੜੇ ਬਾਹਰੋਂ ਆਉਂਦੇ ਆ ਉਹਨਾਂ ਨੇ ਭੇਟਾ ਵੀ ਲੈ ਜਾਣੀ ਆ, ਚੜ੍ਹਾਵਾ ਵੀ ਲੈ ਜਾਣਾ ਸਾਧ ਸੰਗਤ ਜੀ, ਕਿਉਂਕਿ ਅੱਜ ਕੱਲ੍ਹ ਜਿੰਨਾ ਸਾਧ ਸੰਗਤ ਜੀ ਮਾਇਆ ਦੇ ਨਾਲ ਰਹਿ ਗਿਆ ਗੁਰੂ ਪਿਆਰਿਓ, ਕੋਈ ਕਿਸੇ ਦਾ ਕੋਈ ਕੁਛ ਨਹੀਂ ਸਾਧ ਸੰਗਤ ਜੀ। ਬਸ ਗੁਰੂ ਦਾ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਤਾਂ ਇੱਕ ਖੇਡ ਬਣਾਈ ਹੈ, ਇਹਦੇ ਨਾਲ ਸਾਧ ਸੰਗਤ ਜੀ ਇਹਦੇ ਤੋਂ ਬਿਨਾਂ ਕੰਮ ਨਹੀਂ ਚੱਲਦਾ, ਇਹਨੂੰ ਨਾਲ ਸਾਧ ਸੰਗਤ ਜੀ ਵਿੱਚ ਵਰਤ ਕੇ ਅਤੇ ਸਾਡਾ ਕੰਮ ਚੱਲਦਾ।
ਫਿਰ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਰੱਖਿਆ ਹੁੰਦਾ ਸੀ, ਉਹਦੀ ਵੀ ਕਰ ਲਈ, ਉਹਦੀ ਵੀ ਕਰ ਲਈ, ਉਹਦੀ ਵੀ ਕਰ ਲਈ, ਬਸ ਵੀ ਸਾਧ ਸੰਗਤ ਜੀ ਕੋਈ ਕਵੀਸ਼ਰੀ ਜੱਥਾ ਲੈ ਕੇ ਆਉਂਦੇ ਆ ਸਾਧ ਸੰਗਤ ਜੀ, ਦੇਖੋ ਉਹਨਾਂ ਦਾ ਢੰਗ ਦੇਖੋ, ਕਦੇ ਤੁਸੀਂ ਦੇਖਦੇ ਹੁੰਦੇ ਕਵੀਸ਼ਰੀ ਜੱਥਾ, ਕੋਈ ਢਾਡੀ ਜੱਥਾ। ਸਾਧ ਸੰਗਤ ਜੀ ਉਹਨੇ ਇੱਕ ਕਵਿਤਾ ਗਾਉਣੀ ਹੈ, ਇੱਕ ਕਵਿਤਾ ਦੇ ਵਿੱਚ ਸਾਧ ਸੰਗਤ ਜੀ ਉਹਨੇ ਵਾਰ-ਵਾਰ ਕਹਿਣਾ, ਨਿਹਾਲ ਸਿੰਘ ਭਾਈ 10 ਦਮੜੇ ਦਾਨ ਕਰਾਉਂਦਾ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਮਿਹਰ ਭਰੇ ਹੱਥ ਰੱਖੇ ਸੱਚੇ ਪਾਤਸ਼ਾਹ ਮਹਾਰਾਜ ਜੀ। ਸਾਧ ਸੰਗਤ ਜੀ ਜਦੋਂ ਦੂਜਾ ਪਹਿਰਾ ਸਾਧ ਸੰਗਤ ਜੀ ਉਹਨੇ ਫਿਰ ਬੋਲਣਾ ਹੈ, ਕਿਸੇ ਨੇ 20 ਰੁਪਈਏ ਫੇਰ ਦੇ ਜਾਣੇ ਆ। ਆਹ ਫਲਾਨਾ ਜਸਵੀਰ ਸਿੰਘ ਭਾਈ 20 ਰੁਪਈਏ ਦਮੜੇ ਦਾ ਦਾਨ ਕਰਾਉਂਦਾ। ਭਾਵ ਕਿ ਉਹਨੇ ਸਾਧ ਸੰਗਤ ਜੀ ਇੱਕ ਕਵਿਤਾ ਦੇ ਵਿੱਚ ਪੈਸੇ ਹੀ ਗਿਣਾਈ ਜਾਣੇ, ਫਲਾਨਾ ਦੇਈ ਜਾਂਦਾ, ਉਹ ਦੇਈ ਜਾਂਦਾ, ਬਸ ਉਹਨੂੰ ਹੋਰ ਕੁਛ ਨਹੀਂ ਗਾ, ਕੋਈ ਇਤਿਹਾਸ ਨਹੀਂ ਸਾਡਾ, ਕੋਈ ਕੁਛ ਵੀ ਸਾਧ ਸੰਗਤ ਜੀ, ਬਸ ਉਹਨੇ ਤਾਂ ਪੈਸੇ ਗਿਣਾਉਣੇ ਵੀ ਕਿਹੜਾ ਕਿਹੜਾ ਦੇ ਗਿਆ। ਇਸ ਕਰਕੇ ਗੁਰੂ ਦੇ ਪਿਆਰਿਓ, ਆਓ ਆਪਾਂ ਇਕੱਠੇ ਹੋਈਏ ਸਾਧ ਸੰਗਤ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਆਪਾਂ ਮਹਿਮਾ ਸਾਧ ਸੰਗਤ ਜੀ, ਉਹ ਖੰਡੇ ਵਾਲੇ ਬਾਪੂ ਦੀਆਂ ਮਹਿਮਾ ਸਾਧ ਸੰਗਤ ਜੀ ਆਪਾਂ ਕੋਨੇ ਕੋਨੇ ਦੇ ਵਿੱਚ ਸਾਧ ਸੰਗਤ ਜੀ ਪਹੁੰਚਾਈਏ। ਤੇ ਗੁਰੂ ਦੇ ਪਿਆਰਿਓ, ਇਹੀ ਤੁਹਾਡੇ ਤੇ ਉਮੀਦ ਕਰਦੇ ਹਾਂ, ਉਹ ਨੌਜਵਾਨ ਵੀਰੋ ਜਾਂ ਸਾਡੀਆਂ ਮਾਈਆਂ ਦੇ, ਬੀਬੀਆਂ ਦੇ ਸਾਡੇ ਸਾਧ ਸੰਗਤ ਜੀ ਗਰੁੱਪ ਬਣੇ ਹੁੰਦੇ, ਸੁਸਾਇਟੀਆਂ ਬਣੀਆਂ ਹੁੰਦੀਆਂ ਸਾਧ ਸੰਗਤ ਜੀ, ਆਓ ਆਪਾਂ ਰਲ ਮਿਲ ਕੇ ਬਾਬਾ ਦੀਪ ਸਿੰਘ ਜੀ ਦੇ ਖੰਡੇ ਵਾਲੇ ਦੇ ਦਰਬਾਰ ਦੀਆਂ ਸਾਧ ਸੰਗਤ ਜੀ ਆਪਾਂ ਮਹਿਮਾ ਕਰੀਏ। ਸਾਧ ਸੰਗਤ ਜੀ ਦਾਸ ਨੂੰ 26-27 ਸਾਲ ਹੋ ਗਏ ਸਾਧ ਸੰਗਤ ਜੀ ਪ੍ਰਚਾਰ ਕਰਦਿਆਂ ਨੂੰ। ਤੇ ਗੁਰੂ ਦੇ ਪਿਆਰਿਓ, ਪਰ ਜਦੋਂ ਬਾਬਾ ਦੀਪ ਸਿੰਘ ਜੀ ਦਾ ਦੀਵਾਨ ਲੱਗਦਾ ਤੇ ਸਾਧ ਸੰਗਤ ਜੀ ਉਦੋਂ ਹੀ ਵਿਰਾਗ ਆਉਣ ਲੱਗ ਪੈਂਦਾ। ਜਦੋਂ ਪਤਾ ਲੱਗ ਜਾਂਦਾ ਨਾ ਸੰਗਤ ਆ ਜਾਂਦੀ ਹੈ ਜਾਂ ਸੰਗਤ ਦਾ ਫੋਨ ਆ ਜਾਂਦਾ ਕਿ ਬਾਬਾ ਜੀ ਇਸ ਜਗ੍ਹਾ 'ਤੇ ਤੁਸੀਂ ਪਹੁੰਚੋ, ਅਸੀਂ ਬਾਬਾ ਜੀ ਦੇ ਉਹਨਾਂ ਦੇ ਨਿਮਿਤ ਅਸੀਂ ਬਾਬਾ ਜੀ ਉਹਨਾਂ ਦੀ ਪਿਆਰੀ ਯਾਦ ਵਿੱਚ ਅਸੀਂ ਦੀਵਾਨ ਉਲੀਕਣ ਲੱਗੇ ਹਾਂ, ਸਾਨੂੰ ਸਮਾਂ ਦਿਓ। ਕਿਸ ਤਰੀਕੇ ਦੇ ਨਾਲ ਤੁਸੀਂ ਬਾਬਾ ਜੀ ਦੀਵਾਨ ਸਜਾਉਂਦੇ ਆ, ਕਿਸ ਤਰੀਕੇ ਦੇ ਨਾਲ ਤੁਸੀਂ ਬਾਬਾ ਜੀ ਉਹਨਾਂ ਦੇ ਸਮਾਗਮ ਰਚਾਉਂਦੇ ਆ, ਤੋ ਸਾਧ ਸੰਗਤ ਜੀ ਉਦੋਂ ਮਨ ਭਰਿਆ ਹੁੰਦਾ, ਕਿਉਂਕਿ ਸਾਧ ਸੰਗਤ ਜੀ ਬਾਪੂ ਖੰਡੇ ਵਾਲਾ ਹੈ ਹੀ ਇਹੋ ਜਿਹਾ ਸਾਧ ਸੰਗਤ ਜੀ। ਜਦੋਂ ਵੀ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਜਾਈਏ ਉਦੋਂ ਵੀ ਮਨ ਭਰਿਆ ਹੁੰਦਾ ਸਾਧ ਸੰਗਤ ਜੀ। ਜਾਂਦੇ ਸਾਧ ਸੰਗਤ ਜੀ ਅਸੀਂ ਹੱਸਦੇ ਹੱਸਦੇ ਹਾਂ, ਆਉਂਦੇ ਸਾਧ ਸੰਗਤ ਜੀ ਉੱਧਰ ਰੋਂਦੇ ਰੋਂਦੇ ਆ ਸਾਧ ਸੰਗਤ ਜੀ। ਆਪ ਕਹੋਗੇ ਜੀ ਇਹ ਕੀ ਗੱਲ ਹੈ, ਲੋਕੀ ਜਾਂਦੇ ਤਾਂ ਰੋਂਦੇ ਆ, ਆਉਂਦੇ ਹੱਸਦੇ ਆ, ਤੁਸੀਂ ਜਾਂਦੇ ਹੱਸਦੇ ਆਉਂਦੇ ਰੋਂਦੇ, ਇਹ ਕੀ ਗੱਲ ਬਈ ਬਣੀ? ਸਾਧ ਸੰਗਤ ਜੀ ਹੱਸਦੇ ਇਸ ਕਰਕੇ ਜਾਂਦੇ ਗੁਰੂ ਦੇ ਪਿਆਰਿਓ ਕਿ ਆਪਣੇ ਬਾਪੂ ਨੂੰ ਮਿਲਣ ਜਾਂਦੇ ਆ, ਬਾਪੂ ਦੇ ਕੋਲੇ ਜਾਂਦੇ ਆ। ਰੋਂਦੇ ਸਾਧ ਸੰਗਤ ਜੀ ਆਉਣ ਲੱਗੇ ਤਾਂ ਕਿ ਬਾਪੂ ਜੀ ਹੁਣ ਆਪਣਾ ਮਿਲਾਪ ਹੋਊਗਾ, ਹੁਣ ਸੱਚੇ ਪਾਤਸ਼ਾਹ ਅਸੀਂ ਕਦੋਂ ਆਵਾਂਗੇ, ਸੱਚੇ ਪਾਤਸ਼ਾਹ ਜੀ ਸਾਨੂੰ ਹੁਣ ਦੁਬਾਰਾ ਮੌਕਾ ਮਿਲੂਗਾ ਆਉਣ ਦਾ।
ਕਿਉਂਕਿ ਇਹਦਾ ਗੁਬਾਰਾ ਸਾਧ ਸੰਗਤ ਜੀ, ਕੀ ਪਤਾ ਇਹਦੀ ਕਦੋਂ ਫੂਕ ਨਿਕਲ ਜਾਣੀ ਹੈ। ਸਾਧ ਸੰਗਤ ਜੀ, ਅੱਜ ਤੁਹਾਡੇ ਦੇ ਨਾਲ ਵਿਚਾਰਾਂ ਕਰੀ ਜਾਂਦੇ ਆ, ਕੱਲ੍ਹ ਨੂੰ ਸਾਧ ਸੰਗਤ ਜੀ ਕੋਈ ਇਹੋ ਜਿਹੀ ਖਬਰ ਮਿਲ ਜੇ ਤੁਹਾਨੂੰ। ਸਾਧ ਸੰਗਤ ਜੀ, ਇੱਥੇ ਬਿੰਦ ਦਾ ਨਹੀਂ ਵਸਾਹ, ਆਓ ਲਾਹੇ ਲੈ ਚਲੋ ਸਾਧ ਸੰਗਤ ਜੀ। ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸਾਧ ਸੰਗਤ ਜੀ, ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੈ ਬਸੇਰਾ। ਨਿਜ ਘਰ ਮਹਿਲ ਪਾਵੈ ਸੁਖ ਸਹਿਜੇ, ਬਹੁਰ ਨਾ ਹੋਗੋ ਫੇਰਾ। ਦੁਬਾਰਾ ਸਾਧ ਸੰਗਤ ਜੀ ਇੱਥੇ ਗੇੜਾ ਨਹੀਂ ਵੱਜਣਾ ਗੁਰੂ ਦੇ ਪਿਆਰਿਓ। ਜਿੰਨਾ ਚਿਰ ਆਏ ਆ ਸਾਧ ਸੰਗਤ ਜੀ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਸਾਧ ਸੰਗਤ ਜੀ, ਜਿੰਨਾ ਚਿਰ ਸਾਧ ਸੰਗਤ ਜੀ ਆਪਾਂ ਹੈਗੇ ਆ ਇੱਥੇ, ਵੱਧ ਤੋਂ ਵੱਧ ਸਾਧ ਸੰਗਤ ਜੀ ਜੁੜੀਏ। ਉਹ ਖੰਡੇ ਵਾਲੇ ਦੀਆਂ ਮਹਿਮਾ ਸਾਧ ਸੰਗਤ ਜੀ, ਜਿੱਥੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿੱਥੇ ਉਹਨਾਂ ਦੇ ਦੀਵਾਨ ਸਜਦੇ ਆ, ਸਾਧ ਸੰਗਤ ਜੀ ਇੰਨੀਆਂ ਸੰਗਤਾਂ ਦੇ ਭਲੇ ਕਰ ਕਰਕੇ ਆਉਂਦੇ ਆ, ਇੰਨੀਆਂ ਸੰਗਤਾਂ ਦੇ ਭਲੇ ਕਰਕੇ ਆਉਂਦੇ ਆ। ਕੋਈ ਵੈਰਾਗ ਦੇ ਵਿੱਚ ਸਾਧ ਸੰਗਤ ਜੀ ਕਿਸੇ ਨੂੰ ਦਰਸ਼ਨ ਦੇ ਕੇ ਸਾਧ ਸੰਗਤ ਜੀ, ਕਿਸੇ ਦੇ ਗੁਰਦੇ ਨਹੀਂ ਠੀਕ, ਉਹ ਗੁਰਦੇ ਠੀਕ ਕਰਤੇ, ਕਿਸੇ ਦੀ ਗੰਢ ਆ, ਕਿਸੇ ਦੀ ਰਸੌਲੀ ਆ। ਸਾਧ ਸੰਗਤ ਜੀ ਬਹੁਤ ਇਲਾਜ ਹੋ ਜਾਂਦੇ ਆ। ਸੰਗਤਾਂ ਖੁਦ ਸਾਧ ਸੰਗਤ ਜੀ ਫੋਨ ਕਰਕੇ ਦੱਸਦੀਆਂ ਕਿ ਬਾਬਾ ਜੀ, ਜਦੋਂ ਦੇ ਬਾਬਾ ਜੀ ਦਾ ਦੀਵਾਨ ਸਰਵਣ ਕੀਤਾ, ਬਾਬਾ ਜੀ ਸਾਨੂੰ ਆਹ ਬਿਮਾਰੀ ਸੀਗੀ ਤੇ ਸਾਨੂੰ ਉਹਦੇ ਦਾ ਫਰਕ ਪੈ ਗਿਆ। ਕਈ ਤਾਂ ਸਾਧ ਸੰਗਤ ਜੀ ਵਿੱਚ ਹੀ ਇੰਨਾ ਜੋਸ਼ ਦੇ ਵਿੱਚ ਆਉਂਦੇ ਆ, ਸਾਧ ਸੰਗਤ ਜੀ ਇੰਨੇ ਜੋਸ਼ ਦੇ ਵਿੱਚ ਆਉਂਦੇ ਆ, ਬਸ ਬਾਬਾ ਜੀ ਅੱਜ ਤੋਂ ਬਾਅਦ ਅਸੀਂ ਕੋਈ ਦਵਾਈ ਨਹੀਂ ਲੈਣੀ, ਕੋਈ ਗੋਲੀ ਨਹੀਂ ਲੈਣੀ ਗੀ, ਬਾਬਾ ਜੀ ਨੇ ਸਾਡੇ ਉੱਤੇ ਕਿਰਪਾ ਕਰਤੀ। ਸਾਧ ਸੰਗਤ ਜੀ ਉਹਨਾਂ ਦੇ ਕਰਮ ਹੋਣਗੇ, ਇੰਨੇ ਤੇਜ਼ ਕਰਮ ਹੋਣਗੇ। ਅਸੀਂ ਤਾਂ 24 ਘੰਟੇ ਸਾਧ ਸੰਗਤ ਜੀ ਅੱਜ ਵੀ ਲਾਈਵ ਹੋਣ ਤੋਂ ਪਹਿਲਾਂ ਸਾਧ ਸੰਗਤ ਜੀ ਮਨ ਭਰਿਆ ਆਉਂਦਾ ਕਿ ਲਾਈਵ ਹੋਈਏ ਸੰਗਤ ਨਾਲ ਕਿ ਕਿਵੇਂ ਕਰੀਏ। ਫਿਰ ਸੋਚੀਦਾ ਮਨਾ ਜੇ ਕੋਈ ਬਾਬਾ ਦੀਪ ਸਿੰਘ ਜੀ ਦਾ ਸੰਗੀ ਹੋਇਆ, ਬਾਬਾ ਦੀਪ ਸਿੰਘ ਜੀ ਦੀ ਸੰਗਤ ਦਾ ਪਿਆਰਾ ਹੋਇਆ, ਸ਼ਾਇਦ ਕੋਈ ਉਹ ਸਾਨੂੰ ਸੀਸ ਦੇ ਦੇਵੇ, ਸਾਡੇ ਤੇ ਵੀ ਕੋਈ ਉਹ ਨਿਗਾਹ ਮਾਰ ਦੇਵੇ, ਸਾਡੇ ਤੇ ਸੀਸ ਦੇ ਦੇਵੇ, ਸਾਨੂੰ ਸੀਸ ਦੇ ਦੇਵੇ। ਕੋਈ ਕਮੈਂਟ ਦੇ ਵਿੱਚ ਇੰਨਾ ਹੀ ਕਹਿ ਦੇਵੇ ਕਿ ਪਰਮਾਤਮਾ ਭਲਾ ਕਰੇ ਤੁਹਾਡਾ। ਸਾਧ ਸੰਗਤ ਜੀ ਕੀ ਪਤਾ ਲੱਗਦਾ ਸਾਧ ਸੰਗਤ ਜੀ, ਫਿਰ ਮਨ ਮੰਨਿਆ ਹੁੰਦਾ ਨਹੀਂ ਬਈ ਬਾਬਾ ਜੀ ਦੀ ਸੰਗਤ ਦਾ ਕੋਈ ਤਾਂ ਆਦਮੀ, ਕੋਈ ਤਾਂ ਪ੍ਰੇਮੀ, ਕੋਈ ਤਾਂ ਇਨਸਾਨ ਕੋਈ ਸਾਧ ਸੰਗਤ ਜੀ ਉਹ ਕੋਈ ਕਮੈਂਟ ਕਰਦਾ, ਵਾਹਿਗੁਰੂ ਲਿਖਦਾ, ਕੋਈ ਕੁਛ ਕਰਦਾ ਸਾਧ ਸੰਗਤ ਜੀ, ਤੇ ਉਹਦੇ ਨਾਲ ਹੀ ਸਾਧ ਸੰਗਤ ਜੀ ਸਾਨੂੰ ਦਵਾਈ ਮਿਲ ਜਾਂਦੀ ਹੈ, ਕਾਇਮ ਹੋ ਜਾਂਦੇ ਹਾਂ। ਇੱਕ ਸੰਗਤ ਜੀ ਬੇਨਤੀ ਜ਼ਰੂਰ ਮੰਨਿਆ ਜੋ ਵੀ ਅਸੀਂ ਹੁਣ ਜਦੋਂ ਵੀ ਸਾਧ ਸੰਗਤ ਜੀ ਕੋਈ ਦੀਵਾਨਾਂ ਦੇ ਵਿੱਚੋਂ ਕੈਸਟਾਂ ਰਿਕਾਰਡਿੰਗ ਕਰਦੇ ਹਾਂ, ਉਹਦੇ ਵਿੱਚੋਂ ਸਾਧ ਸੰਗਤ ਜੀ ਜ਼ਿਆਦਾ ਤੌਰ 'ਤੇ ਹੁਕਮਨਾਮੇ ਦੀਆਂ ਵਿੱਚੋਂ ਰਿਕਾਰਡਿੰਗਾਂ ਜ਼ਿਆਦਾ ਕਰਦੇ ਹਾਂ। ਤੇ ਤੁਸੀਂ ਸਾਧ ਸੰਗਤ ਜੀ ਇਹ ਨਾ ਕਿਹਾ ਕਰੋ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਜਿਵੇਂ ਇੱਕ ਸਾਧ ਸੰਗਤ ਜੀ ਦਾਸ ਦੇ ਦੀਵਾਨ ਦੀ ਰਿਕਾਰਡਿੰਗ ਆਈ ਸੀ, ਹੁਕਮਨਾਮਾ, ਜਬ ਲਗ ਤੇਲ ਦੀਏ ਮੁਖ ਬਾਤੀ ਤਬ ਸੂਝੈ ਸਭ ਕੋਈ, ਜਾਂ ਝੂਠੀ ਦੇਖੀ ਪ੍ਰੀਤ, ਇਸ ਤਰ੍ਹਾਂ ਕਰਕੇ ਹੁਕਮਨਾਮੇ ਦੀਆਂ ਸਾਧ ਸੰਗਤ ਜੀ ਵਿਚਾਰਾਂ ਆਉਂਦੀਆਂ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸਾਧ ਸੰਗਤ ਜੀ, ਉਹ ਇਕੱਲਾ ਹੁਕਮਨਾਮਾ ਹੀ ਨਹੀਂ ਹੁੰਦਾ, ਤੁਸੀਂ ਇੱਕ ਸਾਰਾ ਦੇਖਿਆ ਕਰੋ ਸਾਧ ਸੰਗਤ ਜੀ। ਇੱਕ ਸਾਧ ਸੰਗਤ ਜੀ ਦਾਸ ਨੇ ਦੀਵਾਨ ਦੀ ਰਿਕਾਰਡਿੰਗ ਭੇਜੀ ਹੈ, ਰਾਮ ਜਪੋ ਜੀ ਐਸੇ ਐਸੇ। ਉਹ ਬਹੁਤ ਸੰਗਤ ਨੇ ਘੱਟ ਦੇਖੀ ਹੈ, ਕਿਉਂਕਿ ਸੰਗਤ ਚਾਹੁੰਦੀ ਹੈ ਕਿ ਸਾਨੂੰ ਬਾਬਾ ਦੀਪ ਸਿੰਘ ਜੀ ਦੀ ਕੋਈ ਵਡਿਆਈ ਮਿਲ ਜੇ, ਖੰਡੇ ਵਾਲੇ ਦੀ ਵਡਿਆਈ ਮਿਲ ਜੇ। ਸਾਧ ਸੰਗਤ ਜੀ, ਰਾਮ ਜਪੋ ਜੀ ਐਸੇ ਐਸੇ, ਉਹ ਵੀ ਤੁਸੀਂ ਦਾਸ ਦੇ YouTube 'ਤੇ ਦੇਖਿਓ, ਉਹਦੇ ਵਿੱਚ ਵੀ ਬਾਬਾ ਜੀ ਦੀਆਂ ਬਹੁਤ ਸਾਰੀਆਂ ਸਾਧ ਸੰਗਤ ਜੀ ਅਨੇਕਾਂ ਵਡਿਆਈਆਂ ਦੱਸੀਆਂ ਹੋਈਆਂ ਵੀਆਂ ਬਾਬਾ ਦੀਪ ਸਿੰਘ ਜੀ ਦੀਆਂ। ਕੋਈ ਵੀ ਦੀਵਾਨ ਸਾਧ ਸੰਗਤ ਜੀ ਸਾਡਾ ਐਸਾ ਨਹੀਂ ਗਾ, ਕੋਈ ਵੀ ਹੁਕਮਨਾਮੇ ਵਾਲੀ ਕੈਸਟ ਵੀ ਸਾਡੀ ਕੋਈ ਐਸੀ ਨਹੀਂ ਗੀ ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਨਾਮ ਨਾ ਹੋਵੇ ਜਾਂ ਉਹਨਾਂ ਦੀ ਵਡਿਆਈ ਨਾ ਕੀਤੀ ਹੋਵੇ। ਸਾਧ ਸੰਗਤ ਜੀ, ਉਹਨਾਂ ਦੀਆਂ ਵਡਿਆਈਆਂ ਬੇਅੰਤ ਆ ਸਾਧ ਸੰਗਤ ਜੀ, ਅਸੀਂ ਕਰ ਨਹੀਂ ਸਕਦੇ ਗੁਰੂ ਦੇ ਪਿਆਰਿਓ। ਜੇ ਆਪਾਂ ਤੁਹਾਡੇ ਵਰਗੇ ਵੀਰ, ਭੈਣਾਂ, ਮਾਵਾਂ, ਸਾਧ ਸੰਗਤ ਜੀ ਬਜ਼ੁਰਗ ਖੁੱਲ੍ਹਾ ਸਮਾਂ ਦੇਣ ਤਾਂ ਸਾਧ ਸੰਗਤ ਜੀ ਆਪਾਂ ਖੁੱਲ੍ਹੀਆਂ ਵਿਚਾਰਾਂ ਕਰੀਏ। ਨਾਲੇ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਕਿਵੇਂ ਕਲਾ ਵਰਤਾਉਂਦੇ ਆ, ਕਿਵੇਂ ਕਲਾ ਵਰਤਾਉਂਦੇ ਸਾਧ ਸੰਗਤ ਜੀ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋ ਗੁਰੂ ਦੇ ਪਿਆਰਿਓ। ਮੈਂ ਆਮ ਸੰਤਾਂ ਵਰਗਾ ਹੈ ਨਹੀਂ ਸਾਧ ਸੰਗਤ ਜੀ, ਉਹੋ ਜਿਹਾ ਹੈ ਨਹੀਂ ਸਾਧ ਸੰਗਤ ਜੀ, ਸਿੱਧੇ ਸਾਦੇ ਜਿਹੇ ਹੈਗੇ ਆ ਜਿਹੋ ਜਿਹੇ ਸਾਧ ਸੰਗਤ ਜੀ ਰੱਬ ਨੇ ਦਿਮਾਗ ਦਿੱਤਾ ਗੁਰੂ ਦੇ ਪਿਆਰਿਓ, ਤੇ ਤੁਸੀਂ ਅਸੀਸ ਦੇਣ ਵਾਲੇ ਹੋ ਸਾਧ ਸੰਗਤ ਜੀ। ਬਹੁਤ ਸੰਗਤ ਸਾਧ ਸੰਗਤ ਜੀ ਲਾਹੇ ਲੈਂਦੀ ਹੈ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਆਪਾਂ ਆਹਮਣੋ ਸਾਹਮਣੇ ਬੈਠ ਕੇ ਗੁਰੂ ਦੇ ਪਿਆਰਿਓ ਆਪਾਂ ਉਸ ਖੰਡੇ ਵਾਲੇ ਦੀਆਂ ਬੇਅੰਤ ਵਿਚਾਰਾਂ ਕਰੀਏ ਗੁਰੂ ਦੇ ਪਿਆਰਿਓ। ਉਹਨਾਂ ਦੀਆਂ ਵਿਚਾਰਾਂ ਜਦੋਂ ਵੀ ਕਰਦੇ ਹਾਂ, ਸੰਗਤ ਦਾ ਵੀ ਮਨ ਭਰਿਆ ਆਉਂਦਾ, ਦਾਸ ਦਾ ਵੀ ਮਨ ਭਰਿਆ ਆਉਂਦਾ ਸਾਧ ਸੰਗਤ ਜੀ। ਤੇ ਇਹੋ ਹੀ ਸਾਧ ਸੰਗਤ ਜੀ ਦਾਸ ਦੀ ਬੇਨਤੀ ਸੀ ਵੀ ਕੋਈ ਵੀ ਦਾਸ ਦੀ ਸਾਧ ਸੰਗਤ ਜੀ ਅਸੀਂ ਪੂਰੀ ਰਿਕਾਰਡਿੰਗ ਨਹੀਂ ਭੇਜਦੇ ਤੁਹਾਨੂੰ ਸਾਧ ਸੰਗਤ ਜੀ। ਪੂਰੀ ਰਿਕਾਰਡਿੰਗ ਤਾਂ ਤਕਰੀਬਨ ਸਾਧ ਸੰਗਤ ਜੀ 2 ਘੰਟੇ, 2.5 ਘੰਟੇ, 2.25 ਘੰਟੇ ਲੱਗ ਜਾਂਦੇ ਸਾਧ ਸੰਗਤ ਜੀ। 2 ਘੰਟੇ ਤਾਂ ਤੁਸੀਂ ਮੰਨ ਕੇ ਚੱਲੋ ਪੱਕੇ ਹੀ ਲੱਗ ਜਾਂਦੇ ਆ। ਇਹ ਤਾਂ ਸਾਧ ਸੰਗਤ ਜੀ ਤੁਹਾਨੂੰ ਕੋਈ 20-25 ਮਿੰਟ ਦੀ ਰਿਕਾਰਡਿੰਗ ਪਹਿਲੀ ਗੱਲ ਤਾਂ ਅਸੀਂ ਸ਼ੁਰੂ ਤੋਂ ਭੇਜ ਦਿੰਦੇ ਹਾਂ, ਨਹੀਂ ਫਿਰ ਐਂਡ 'ਤੇ ਭੇਜ ਦਿੰਦੇ ਹਾਂ। ਹੁਣ ਸਾਧ ਸੰਗਤ ਜੀ ਇਕੱਲੀ ਹੁਕਮਨਾਮੇ ਦੀ ਵਿਚਾਰ ਹੀ ਭੇਜ ਦਿੰਦੇ ਹਾਂ। ਤੇ ਗੁਰੂ ਦੇ ਪਿਆਰਿਓ, ਜੇ ਪੂਰੀ ਭੇਜੀਏ ਤਾਂ 2 ਘੰਟੇ ਦੀ, 1.5 ਘੰਟੇ ਦੀ ਲਾ ਲਓ ਜਾਂ ਸਾਧ ਸੰਗਤ ਜੀ, ਤੇ ਇੰਨੀ ਕੋਈ ਜ਼ਿਆਦਾ ਸੁਣ ਨਹੀਂ ਸਕਦਾ, ਅੱਜ ਕੱਲ੍ਹ ਸਮਾਂ ਹੈ ਨਹੀਂ ਕਿਸੇ ਦੇ ਕੋਲੇ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਸੀਸ ਦੇਣੀ ਦਾਸ ਨੂੰ, ਭੁੱਲਾਂ ਚੁੱਕਾਂ ਮਾਫ ਕਰਨੀਆਂ।
ਤੇ ਤੁਹਾਡੀ ਪ੍ਰੇਰਨਾ ਹੀ ਸਾਧ ਸੰਗਤ ਜੀ ਇੱਕ ਮਨ ਦੇ ਵਿੱਚ ਲੈ ਆਉਂਦੀ ਹੈ। ਜਦੋਂ ਵੀ ਦਿਲ ਉਦਾਸ ਹੋਵੇ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨੇ ਚਾਹੀਏ ਸਾਧ ਸੰਗਤ ਜੀ, ਤੇ ਮਨ ਐਂ ਕਰਦਾ ਵੀ ਚਲੋ ਬਾਬਾ ਦੀਪ ਸਿੰਘ ਜੀ ਦੀ ਸੰਗਤ ਹੈਗੀ ਹੈ, ਉਹਨਾਂ ਦੇ ਦਰਸ਼ਨ ਹੋ ਜਾਣਗੇ। ਕੋਈ ਤਾਂ ਸਾਨੂੰ ਕੀ ਪਤਾ ਸਾਧ ਸੰਗਤ ਜੀ ਕਿਸੇ ਦੀ ਕਿੰਨੀ ਕਮਾਈ ਹੁੰਦੀ ਹੈ, ਕਿਸੇ ਦੀ ਕਿੰਨੀ ਕਮਾਈ ਹੁੰਦੀ ਹੈ, ਕੋਈ ਕਿੰਨਾ ਕੁ ਨਾਮ ਜਪਦਾ। ਇੱਥੇ ਸਾਧ ਸੰਗਤ ਜੀ ਇਹ ਨਹੀਂ ਹੁੰਦਾ ਕਿ ਮੇਰੇ ਵਰਗੇ ਦੇ ਗੋਲ ਪਰਨਾ ਬੱਧਾ, ਸ੍ਰੀ ਸਾਹਿਬ ਪਾਇਆ ਸਾਧ ਸੰਗਤ ਜੀ, ਇਹੀ ਸੰਤ ਆ ਬਾਬੇ ਆ। ਪੈਂਟ ਕਮੀਜ਼ ਵਾਲੇ ਵੀ ਸਾਧ ਸੰਗਤ ਜੀ ਉਹਨਾਂ ਨੂੰ ਬੇਹੱਦੋਂ ਜ਼ਿਆਦਾ ਮੰਨ ਸਕਦੇ ਸਾਧ ਸੰਗਤ ਜੀ, ਮੰਨੀ ਜਾਂਦੇ ਸਾਧ ਜੀ ਪੈਂਟ ਕਮੀਜ਼ ਪਾ ਕੇ। ਕੁੜਤੇ ਚਾਦਰੇ ਵਾਲੇ ਵੀ ਸਾਧ ਸੰਗਤ ਜੀ ਉਹਨਾਂ ਨੂੰ ਮੰਨਦੇ ਆ ਸਾਧ ਸੰਗਤ ਜੀ। ਜਿਨ੍ਹਾਂ ਦੇ ਉੱਤੇ ਟੋਪੀਆਂ ਲਾਈਆਂ ਉਹ ਵੀ ਬਹੁਤ ਮੰਨਦੇ ਆ ਸਾਧ ਸੰਗਤ ਜੀ। ਇੱਥੇ ਸਾਧ ਸੰਗਤ ਜੀ ਲਿਬਾਸ ਦਾ ਨਾਂ ਨਹੀਂ ਹੁੰਦਾ ਗੁਰੂ ਦੇ ਪਿਆਰਿਓ, ਪਤਾ ਨਹੀਂ ਕਿਹਦੇ ਹਿਰਦੇ ਵਿੱਚ ਸਾਧ ਸੰਗਤ ਜੀ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਸਾਧ ਸੰਗਤ ਜੀ, ਕਿੰਨੇ ਕੁ ਭਾਗਾਂ ਵਾਲਾ ਹੁੰਦਾ ਗੁਰੂ ਦੇ ਪਿਆਰਿਓ। ਸਾਰੇ ਉਹਦੇ ਆਪਾਂ ਪੁੱਤਰ ਹਾਂ ਸਾਧ ਸੰਗਤ ਜੀ। ਇਹੀ ਦਾਸ ਦੀਆਂ ਵਿਚਾਰਾਂ ਸੀਗੀਆਂ ਕਿ ਆਪਾਂ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਦੀਵਾਨਾਂ ਰਾਹੀਂ ਗੁਰੂ ਦੇ ਪਿਆਰਿਓ ਆਹਮਣੋ ਸਾਹਮਣੇ ਬੈਠ ਕੇ ਖੰਡੇ ਵਾਲੇ ਦੀਆਂ ਵਿਚਾਰਾਂ ਕਰੀਏ ਤੇ ਤੁਹਾਨੂੰ ਫਿਰ ਨਾਲ ਹੀ ਦੱਸਿਆ ਕਰਾਂਗੇ ਸਾਧ ਸੰਗਤ, ਦੱਸਦਾ ਕਰਾਂਗੇ ਕਿ ਗੁਰੂ ਗ੍ਰੰਥ ਸਾਹਿਬ ਦੇ ਕਰਿਸ਼ਮੇ ਕੀ ਹੁੰਦੇ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਕਿਵੇਂ ਕਰਿਸ਼ਮੇ ਵਰਤਾਉਂਦੇ ਸਾਧ ਸੰਗਤ ਜੀ। ਫਿਰ ਆਪਾਂ ਖੁੱਲ੍ਹੀਆਂ ਵਿਚਾਰਾਂ ਕਰਾਂਗੇ ਸਾਧ ਸੰਗਤ ਜੀ। ਜੋ ਦਾਸ ਦਾ ਨੰਬਰ ਆ ਸਾਧ ਸੰਗਤ ਜੀ 9814961244, 9814961244। ਜੋ ਦਾਸ ਨਾਲ ਸੰਪਰਕ ਕਰਨਾ ਹੋਵੇ ਸਾਧ ਸੰਗਤ ਜੀ, ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਤੁਸੀਂ ਕਰ ਸਕਦੇ ਆ ਸਾਧ ਸੰਗਤ ਜੀ, ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਤੇ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਇੱਥੇ ਬੁਲਾਈਏ ਫਤਿਹ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।